ਤੇ ਪਰਸੋਂ ਦੀ ਸੂਈ ਆ, ਕੋਈ ਇਹਦੇ ਥੱਲੇ ਇਸ ਵਕਤ ਜਿਹੜਾ ਬੋਲਾ ਲਾ ਲੇ, ਦੁੱਧ ਲਾ ਲੇ ਕੋਈ 16-17 ਲੀਟਰ ਰੈਡੀ ਆ ਜੀ।
ਆ ਜੀ।
ਤੇ ਉਮੀਦ ਚੰਗੀ ਆ ਜੀ, ਪਿਛਲੇ ਸੂਏ ਨੇ 32 ਲੀਟਰ ਦੁੱਧ ਦਿੱਤਾ ਪਲੂਣ ਨੇ।
ਠੀਕ ਆ।
ਹਾਂਜੀ, 30 ਤੋਂ ਪਲੱਸ ਹੀ ਚੱਲੂਗੀ ਇਸ ਵਾਰ ਵੀ ਜੀ।
ਚਵਾ ਚੂ ਕਿੱਦਾਂ ਬਾਈ ਜੀ?
ਮੈਂ ਨਾ ਜੀ ਇੱਕ ਨੰਬਰ ਚਵਾ ਜੀ।
ਠੀਕ ਆ।
ਹਾਂਜੀ,
ਸੋ ਦੋਸਤੋ, ਤੁਸੀਂ ਦੇਖ ਸਕਦੇ ਆ ਬਹੁਤ ਵੱਡੇ ਅਡਰ ਦੀ ਤੇ ਹਾਈਟ ਦੀ ਇਹ ਵੈੜ ਆ।
ਇਹ ਸਾਫ਼ ਨਹੀਂ ਕੀਤੀ ਤਾਂ ਕਰਕੇ ਥੋੜਾ ਤੁਹਾਨੂੰ ਪਤਾ ਕਿ ਅੱਜ ਸੂਈ ਆਪਾਂ ਸਾਫ਼ ਨਹੀਂ ਕਰ ਸਕਦੇ।
ਕਈ ਵਾਰੀ ਫਿਰ ਮੰਨ ਲਓ ਬੀਪੀ ਵਗੈਰਾ ਸੱਟ ਜਾਂਦਾ।
ਚਲੋ ਆਪਾਂ ਪਿੱਛੋਂ ਵਿਖਾਉਣੀ ਤੋਰ ਕੇ, ਚਲੋ ਅਜੇ ਆਪਾਂ ਜੇਰ ਨਹੀਂ ਪਾਈ, ਉਹਦਾ ਕਰਕੇ ਨਹੀਂ ਦਿਖਾ ਸਕਦੇ। ਇਹਦੇ ਥਣ ਅਡਰ ਇਹਦਾ ਆਪਾਂ ਸਾਰਾ ਚੈੱਕ ਕਰਾ ਦੇਣਾ।
ਠੀਕ ਆ ਜੀ,
ਕੋਈ ਨਹੀਂ, ਕੋਈ ਵੀਰ ਆ ਜੇ ਉਹ ਇੱਥੇ ਆ ਕੇ ਆਪਣੀ ਚੈੱਕ ਕਰ ਲੇ।
ਠੀਕ ਆ। ਇਹਦੀ ਵੀ ਮੈਂ ਸਿਫਤ ਸੁਣੀ ਸੀਗੀ, ਕਿਉਂਕਿ ਮੈਂ ਮੇਲਿਆਂ 'ਚ ਕਾਫੀ ਜਾਂਦਾ ਹੁੰਦਾ ਰਹਿਣਾ। ਹੁਣ PDF ਆਉਣ ਵਾਲਾ, ਕਹਿੰਦੇ ਦੁੱਧ ਦੂਸਰੀਆਂ HF ਦੇ ਮੁਕਾਬਲੇ ਇਹਦਾ ਵੀ ਸੰਘਣਾ ਹੁੰਦਾ।
HF ਦੇ ਮੁਕਾਬਲੇ ਹੀ ਜਾਂਦੀਆਂ ਜੀ ਐਰ ਸ਼ਹਿਰ ਗਾਵਾਂ ਵੀ।
ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਉਮੀਦ ਕਰਦਾ ਕਿ ਦੋਸਤੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਦੋਸਤੋ ਤੁਹਾਡੇ ਸਾਹਮਣੇ ਆਪਾਂ ਵੱਡੀਆਂ HF ਜਿਹੜੀਆਂ ਫਾਰਮ ਦੀਆਂ ਗਾਈਆਂ ਦਾ ਲੈ ਕੇ ਖਜ਼ਾਨਾ ਬਾਈ ਹਰਪ੍ਰੀਤ ਸਿੰਘ ਦੇ ਫਾਰਮ ਤੋਂ ਪਹੁੰਚੇ ਆ। ਤੇ ਉਸ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰਦਾ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਜੋ ਕਿ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਆਪਣੇ ਪਸ਼ੂਆਂ ਨੂੰ ਵੀਡੀਓ ਬਣਾਉਣੀ ਹੋਵੇ, ਉਹਨਾਂ ਨੂੰ ਫਿਲਮਾਉਣਾ ਹੋਵੇ, ਤਾਂ ਜਰੂਰ ਆਪਣੇ ਨੰਬਰ ਜਿਹੜੇ ਸਾਈਡ ਤੇ ਸਕਰੀਨ ਤੇ ਚੱਲਣਗੇ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ। ਤੇ ਆਓ ਫਿਰ ਆਪਾਂ ਹੁਣ ਜਿਹੜੀ ਪਿੰਡ ਤੋਂ ਵੀਡੀਓ ਕਰਨ ਪਹੁੰਚੇ ਆ, ਬਾਈ ਤੋਂ ਸਾਰੀ ਡਿਟੇਲ ਲੈ ਲਈਏ ਤੇ ਫਿਰ ਉਸ ਤੋਂ ਬਾਅਦ ਆਪਾਂ ਸ਼ੁਰੂ ਕਰਾਂਗੇ, ਇਹਨਾਂ ਵਹਿੜਾਂ ਬਾਰੇ ਗੱਲਬਾਤ ਕਰਾਂਗੇ ਵੀਰ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ।
ਬਾਈ ਜੀ, ਆਪਣਾ ਪਹਿਲਾਂ ਸਭ ਤੋਂ ਪਹਿਲਾਂ ਨਾਂ, ਪਿੰਡ ਦਾ ਨਾਂ, ਸਾਰਾ ਐਡਰੈਸ ਦੱਸੀਏ ਜੀ।
ਨਾਮ ਹਰਪ੍ਰੀਤ ਸਿੰਘ ਤੇ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਤੇ ਮੋਬਾਈਲ ਨੰਬਰ 9877735030 ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ। ਵੱਡੇ ਵੀਰ, ਜਿਹੜਾ ਆਪਣਾ ਲਿੰਕ ਰੋਡ ਜਿਹੜਾ ਜਾਂਦਾ ਇੱਥੋਂ ਮਹੂ ਤੋਂ ਅੰਮ੍ਰਿਤਸਰ
ਬਠਿੰਡੇ ਵਾਲਾ ਜਿਹੜਾ ਵਾ ਹਾਈਵੇ ਨਿਕਲਦਾ, ਉਹ ਤੋਂ ਆਪਣਾ ਕੋਈ 7-8 ਕਿਲੋਮੀਟਰ ਬੈਠੇ ਆਪਾਂ ਸਭਰਾ ਦੀ ਹੱਦ ਦੇ ਵਿੱਚ,
ਸਭਰਾ ਦੀ ਹੱਦ ਤੇ ਬਾਈਕਾਂ ਦੇ ਮੰਨ ਲਓ ਰਹਿ ਗਿਆ ਆਪਣਾ ਨਾ।
ਬਾਈਕਾਂ ਤੇ ਰਹਿ ਗਿਆ। ਹਾਂਜੀ, ਤੇ ਜੇ ਕਿਸੇ ਨੇ ਮਖੂ ਵੱਲੋਂ ਆਉਣਾ ਤਾਂ ਉਹ ਜਿੱਥੇ ਆਪਣਾ ਪੁਲਿਸ ਚੌਂਕੀ ਆ, ਉਹ ਬੰਨ ਤੋਂ ਬੰਨ ਸਿੱਧਾ ਆਪਣੇ ਘਰ ਦੇ ਨਾਲ ਹੀ ਆ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਆਪਣਾ ਵੀਰ ਵਪਾਰ ਦਾ ਕੰਮ ਆ, ਕਿੰਨੇ ਕੁ ਟਾਈਮ ਤੋਂ ਆ?
ਵਪਾਰ ਦਾ ਕੰਮ ਆ ਜੀ ਬਹੁਤ ਪੁਰਾਣਾ ਜੀ, ਸਮਝ ਲਓ 30-35 ਸਾਲ ਤੋਂ ਹੀ ਆ ਜੀ, ਪਿਤਾ ਪੁਰਖੀ।
ਠੀਕ, ਪਿਤਾ ਪੁਰਖੀ ਚੱਲਦਾ ਆ ਰਿਹਾ ਫਿਰ ਹੈ।
ਹਾਂਜੀ ਹਾਂਜੀ
ਠੀਕ ਆ। ਤੇ ਵੀਰ, ਜਿਹੜੀ ਅੱਜ ਆਪਾਂ ਵਹਿੜਾਂ ਦੀ ਗੱਲ ਕਰਨ ਲੱਗੇ ਆ, HF ਵੱਡੀਆਂ ਵਹਿੜਾਂ ਦਿਖਾਉਣ ਲੱਗੇ ਆ, ਠੀਕ ਆ।
ਜੀ ਜੀ।
ਇਹਦੇ ਵਿੱਚ ਮੰਨ ਲਓ ਆਪਣੇ ਕੋਲੇ ਕਿੰਨੇ ਲੀਟਰ ਤੋਂ ਲੈ ਕੇ ਕਿੰਨੇ ਲੀਟਰ ਤੱਕ ਵਹਿੜ ਹੈਗੀ ਅੱਜ?
ਭਾਜੀ ਅੱਜ ਜੇ ਆਪਾਂ ਗੱਲ ਕਰੀਏ, ਆਪਣੇ ਕੋ 14 ਲੀਟਰ ਤੋਂ ਲੈ ਕੇ ਤੇ 30-32 ਲੀਟਰ ਤੱਕ ਜਿਹੜੀਆਂ ਵੈੜਾਂ ਅਵੇਲੇਬਲ ਹੈਗੀਆਂ ਵਾ।
ਠੀਕ ਆ, ਮੰਨ ਲਓ
10 ਯਾਨੀ ਕਿ 10-11 ਵੈੜਾਂ ਇਸ ਵਕਤ ਆਪਣੇ ਕੋਲ ਤਿਆਰ ਆ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਜਿਹਦੇ ਵਿੱਚੋਂ ਸਿਰਫ ਮੇਰੇ ਖਿਆਲ ਨਾਲ ਇੱਕ ਹੀ ਗੱਭਣ ਆ, ਬਾਕੀ ਸਾਰਾ ਮਾਲ ਹੀ ਸੂਆ ਸਵਾਇਆ।
ਤੇ ਹਾਂਜੀ, ਸੂਆ ਸਵਾਇਆ ਵਾ। ਸੋ ਸੂਏ ਸਵਾਏ ਮਾਲ ਦੀ ਇਹ ਦੋਸਤੋ ਗੱਲ ਹੁੰਦੀ ਆ ਕਿ ਤੁਸੀਂ ਚੋ ਚਵਾ ਕੇ ਇੱਥੇ ਦੇਖ ਸਕਦੇ ਆ।
ਹਾਂਜੀ ਹਾਂਜੀ,
ਤੇ ਆਓ ਵੀਰ ਜੀ, ਆਪਾਂ ਹੁਣ ਇੱਕ ਨੰਬਰ ਵਾਲੀ ਵਹਿੜ ਦੀ ਕਰੀਏ ਗੱਲਬਾਤ। ਕਿੰਨੇ ਦੰਦ ਆ ਇਹ ਮੂੰਹੋਂ, ਕੀ ਇਹਦੀ ਉਮਰ ਆ, ਕਿੰਨਵੇਂ ਸੂਏ ਸੂਈ ਆ ਜੀ?
ਇਹ ਵੀਰ ਜੀ ਜਵਾਨ ਆ ਤੇ ਦੂਜਾ ਸੂਆ ਸੂਈ ਆ ਤੇ ਪਰਸੋਂ ਦੀ ਸੂਈ ਆ।
ਹਾਂਜੀ, ਠੀਕ ਆ ਜੀ,
ਕੋਈ ਇਹਦੇ ਥੱਲੇ ਇਸ ਵਕਤ ਜਿਹੜਾ ਬੋਲਾ ਲਾ ਲੇ, ਦੁੱਧ ਲਾ ਲੇ ਕੋਈ 16-17 ਲੀਟਰ ਰੈਡੀ ਆ ਜੀ। ਤੇ ਉਮੀਦ ਚੰਗੀ ਆ ਜੀ, ਪਿਛਲੇ ਸੂਏ ਨੇ 32 ਲੀਟਰ ਦੁੱਧ ਦਿੱਤਾ ਪਲੂਣ ਨੇ।
ਠੀਕ ਆ,
ਹਾਂਜੀ, 30 ਤੋਂ ਪਲੱਸ ਹੀ ਚੱਲੂਗੀ ਇਸ ਵਾਰ ਵੀ ਜੀ।
ਠੀਕ ਆ ਜੀ। ਮੰਨ ਲਓ ਆਪਾਂ ਹਾਈਐਸਟ ਜਿਹੜੇ ਮਿਲਕ ਦੀ ਗੱਲ ਕਰੀਏ ਵੀ 30-32 ਲੀਟਰ ਇਹਨੇ ਮੰਨ ਲਓ ਪਿਛਲੇ ਸੂਏ ਭਰਿਆ ਦੁੱਧ।
ਹਾਂਜੀ ਹਾਂਜੀ, 32 ਲੀਟਰ ਪਹਿਲੇ ਸੂਏ ਭਰਿਆ, ਐਰਕੀ ਤੇ ਚਲੋ ਵੱਧ ਹੀ ਉਮੀਦ ਕਰਾਂਗੇ।
ਠੀਕ ਆ, ਕਿੰਨੀ ਕੁ ਉਮੀਦ ਕਰ ਸਕਦੇ ਆ ਵੀਰ?
ਚਲੋ 35 ਲੀਟਰ ਦੀ ਉਮੀਦ ਤੇ ਆਪਾਂ ਇਹ ਵੈੜ ਤੋਂ ਲਾਵਾਂਗੇ, ਜਿਸ ਹਿਸਾਬ ਨਾਲ ਇਹਦਾ ਬਾਡੀ ਬਣਤਰ, ਥਣਾ ਕੁਆਲਿਟੀ, ਅਡਰ ਦੀ ਜਿਹੜੀ ਬਣਤਰ ਆ ਜੀ।
ਠੀਕ, ਆਰਡਰ ਬਹੁਤ ਮੰਨ ਲਓ ਵੱਡੇ ਖੁੱਲੇ ਆਰਡਰ ਦੀ ਵੈੜ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਕਿੰਨਵੇਂ ਸੂਏ ਇਹ ਸੂਈ ਵੱਡੇ ਬਾਈ?
ਇਹ ਦੂਜੇ ਸੂਏ ਜੀ।
ਇਹਦੇ ਮਗਰ ਕੀ ਆ ਗਿਆ ਬੱਚਾ ਜੀ?
ਮਗਰ ਕੀ ਬੱਚਾ? ਬੱਚਾ ਜੀ ਇਹਦੇ ਮਗਰ।
ਸੋ ਮਗਰ ਬੱਚਾ। ਵੀਰ ਇੱਕ ਮੈਂ ਗੱਲ ਪੁੱਛਣੀ ਚਾਹਣਾ, ਜਿਵੇਂ ਆਰਡਰ ਇਹਦਾ ਬਹੁਤ ਹੀ ਟੌਪ ਕਲਾਸ ਲੱਗਾ ਹੋਇਆ ਹਨਾ, ਜਿਹੜੇ ਇਹਦੇ ਆਰਡਰ ਥਣ ਆ ਛੋਟੇ ਦਿਖਾ ਰਹੀ ਜਦੋਂ ਪਸਮਾ ਕਰਦੀ ਆ।
ਜੀ ਜੀ। ਭਾਜੀ ਜ਼ਰੂਰ ਛੋਟੇ ਦਿਖਾਉਂਦੀ ਆ, ਆਪਾਂ ਇਹਦੀ ਹੱਥ ਨਾਲ ਚਵਾਈ ਕਰਦੇ, ਆਪਣੇ ਕੋਲ ਮਸ਼ੀਨ ਨਹੀਂ ਆ। ਤੇ ਚੋਣ ਚਵਾ ਇੱਕ ਨੰਬਰ ਦੀ ਹੋਊਗੀ, ਜਾਂ ਭਾਵੇਂ ਕੋਈ ਹੱਥ ਨਾਲ ਚੋਲੇ ਤੇ ਭਾਵੇਂ ਮੇਰਾ ਵੀਰ ਕੋਈ ਮਸ਼ੀਨ ਲਾ ਲੇ।
ਠੀਕ ਹੈ ਜੀ, ਠੀਕ ਆ। ਪਸਮਾ ਜਦੋਂ ਕਰਦੀ ਵੱਡੇ ਕਰ ਜਾਂਦੀ।
ਮੈਂ ਨਾ ਜੀ ਪੂਰਾ ਥਣ ਕੱਢ ਜਾਂਦੀ, ਆਪਾਂ ਹੱਥ ਨਾਲ ਹੀ ਚੋਣੇ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਦੋਸਤੋ ਇਹ ਵੈੜ ਬਹੁਤ ਹੀ ਵੱਡੇ ਆਰਡਰ ਦੀ ਆ ਤੇ ਹਾਈਟ ਵੀ ਇਹਦੀ ਪੂਰੀ ਐਕਸਟਰਾ ਆਰਡੀਨਰੀ ਆ, ਤੁਸੀਂ ਦੇਖ ਸਕਦੇ ਆ।
ਹਾਈਟ ਦਾ ਤੁਸੀਂ ਖੁਦ ਹੀ ਵੀਰ ਜੀ ਅੰਦਾਜ਼ਾ ਲਾ ਲਓ।
ਹਾਂਜੀ, ਤੁਹਾਡੇ ਬਰਾਬਰ ਯਾਨੀ ਕਿ ਕੰਧੇ ਨਾਲ ਮੰਨ ਲਓ ਮੈਚ ਕਰਨ ਲਈ ਆ ਵੈੜ ਦੀ ਹਾਈਟ ਹੈ ਨਾ।
ਆਹ ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ ਹੁਣ ਇਹਦੇ ਬਾਰੇ ਆਪਾਂ ਗੱਲਾਂ ਬਾਤਾਂ ਸਾਰੀਆਂ ਕਰ ਲਈਆਂ ਦੀ, ਆਪਾਂ ਮੁੱਲ ਦੀ ਗੱਲ ਕਰੀਏ ਤੇ ਕੀ ਲੈਣ ਦੇਣ ਰੱਖਿਆ?
ਮੁੱਲ ਵੀਰ ਜੀ ਆਪਾਂ ਇਹਦਾ ਜਾਇਜ਼ ਹੀ ਆ, ਸਮਝ ਲਓ ਕੋਈ ਜਿਸ ਨਾਲ ਆਮ ਵਹਿੜਾਂ ਦਾ ਹੁੰਦਾ, ਇਹਦਾ ਮੁੱਲ 1.25 ਤੇ 1.22 ਦੀ ਦੇ ਦਾਂਗੇ ਜੀ।
ਅੱਛਾ ਜੀ, 1,22,000 ਦੀ। ਕੋਈ ਪਿਆਰ ਮੁਹੱਬਤ ਥੋੜਾ ਜਿਹਾ ਲਹਿੰਦੇ ਪੰਜਾਬ ਵਾਲੇ ਕਹਿੰਦੇ ਨਹੀਂ ਕੋਈ ਮੇਰੇ ਕਰਕੇ ਥੋੜਾ ਜਿਹਾ ਕਰਦੇ, ਕਿਉਂਕਿ ਵੀਰਾਂ 1.20 ਦੀ।
ਹਾਂਜੀ ਹਾਂਜੀ। ਤੁਹਾਡਾ ਕਰਕੇ 2000 ਰੁਪਈਆ ਲੈਸ ਕਰਦਾ, 1.20 ਦੀ ਦੇਣਾ। ਹਾਂਜੀ।
ਸੋ ਦੋਸਤੋ 1.20 ਦੀ ਜਿਹੜੀ ਵਹਿੜ ਆ ਇਹ ਬਾਈ ਹਰਪ੍ਰੀਤ ਕਹਿੰਦਾ ਆਪਾਂ ਯੈਸ ਨੋ ਕਰਨੀ ਆ। ਬਾਕੀ ਚੋ ਕੇ ਬਾਈ ਦੇ ਘਰੇ ਤੁਸੀਂ ਤਸੱਲੀ ਕਰਕੇ,
ਹਾਂ ਜੀ, ਜਿਹਨੇ ਇੰਨੇ ਪੈਸੇ ਲੈਣੇ ਆਪਦੀ ਤਸੱਲੀ ਜ਼ਰੂਰ ਕਰ ਲੈ ਮੇਰਾ ਵੀਰ।
ਹਾਂ ਕਿਉਂਕਿ ਵੱਡੀ ਵਹਿੜ ਆ, ਰਕਮ ਦਾ ਕੰਮ ਆ, ਤੁਸੀਂ ਵੀਰ ਦੇ ਘਰੇ ਹੀ ਮੰਨ ਲਓ ਇਹਨੂੰ 2 ਟਾਈਮ 3 ਟਾਈਮ ਬਾਈ ਕਹਿੰਦਾ ਲਾਈਵ ਚਵਾਈ WhatsApp ਤੇ ਕਰਵਾ ਕੇ ਤੁਸੀਂ ਲਿਜਾ ਸਕਦੇ ਆ। ਤੇ ਇਸ ਤੋਂ ਅੱਗੇ ਜਿਹੜੀ 2 ਨੰਬਰ ਤੇ ਆਪਾਂ ਵਹਿੜ ਦਿਖਾਉਣੀ ਆ ਇਹ ਵੀ।
ਇਹ ਵੀ ਵੀਰ ਜੀ ਦੂਜਾ ਸੂਆ ਸੂਈ ਆ ਜੀ।
ਠੀਕ ਆ ਜੀ,
ਹਾਂਜੀ, ਤੇ ਇਹਦੇ ਥੱਲੇ ਜਿਹੜਾ ਦੁੱਧ ਆ ਉਹ 23 ਲੀਟਰ ਰੈਡੀ ਆ ਜੀ।
ਠੀਕ ਆ ਜੀ।
ਤੇ ਇਹਦੇ ਮਗਰ ਵੀ ਮੇਰੇ ਖਿਆਲ ਨਾਲ ਬੱਚਾ ਹੀ ਆ ਜੀ। ਇਹ ਬੈਠਾ ਜਿਹੜਾ ਬੱਚਾ ਇਹ ਹੀ ਹੈ ਜੀ।
ਇਹਦੇ ਮਗਰ ਵੀ ਬੱਚਾ ਜੀ। ਠੀਕ ਆ ਜੀ।
ਹਾਂਜੀ ਹਾਂਜੀ।
ਤੇ ਚਵਾ ਚੂ ਕਿੱਦਾਂ ਬਾਈ ਜੀ?
ਮੈਂ ਨਾ ਜੀ ਇੱਕ ਨੰਬਰ ਚਵਾ ਜੀ।
ਠੀਕ ਆ।
ਹਾਂਜੀ।
ਸੋ ਦੋਸਤੋ ਤੁਸੀਂ ਦੇਖ ਸਕਦੇ ਆ ਬਹੁਤ ਵੱਡੇ ਆਰਡਰ ਦੀ ਤੇ ਹਾਈਟ ਦੀ ਇਹ ਵਹਿੜ ਆ। ਲਿਆ ਵੀਰ ਜੀ, ਬਾਕੀ ਖੁਰਾ ਖਾਰਾਂ ਵੱਲੋਂ ਬਿਲਕੁਲ ਤੋੜ ਤਾਰਾ ਵੱਲੋਂ ਓਕੇ ਆ ਦੋਸਤੋ, ਇਹ ਗੱਲ ਦੀ ਮੈਂ ਵੀ ਗਾਰੰਟੀ ਪਾਉਣਾ ਵਾ। ਜੇ ਕੋਈ ਕਮੀ ਪੇਸ਼ੀ ਹੁੰਦੀ ਤਾਂ ਮੈਂ ਉਸੇ ਟਾਈਮ ਹੀ ਤੁਹਾਨੂੰ ਦੱਸ ਦੇਣਾ ਸੀ ਕਿ ਆਹ ਪ੍ਰੋਬਲਮ ਆ, ਵੀਰ ਤੋਂ ਪੁੱਛ ਲੈਣੀ ਸੀ ਗੱਲ ਸਾਰੀ। ਬਾਕੀ ਇਹ ਚਵਾ ਵੀ ਓਕੇ ਆ ਵੀਰ ਦੇ ਦੱਸਣ ਮੁਤਾਬਕ, ਤੋੜ ਤਾਰ ਵੀ ਪੂਰੀ ਆ, ਖੁਰਾ ਖਾਰਾਂ ਵੱਲੋਂ ਓਕੇ ਆ। ਕਈ ਵਾਰ ਵਹਿੜਾਂ ਪੱਕੇ ਨੂੰ ਮੰਨ ਜਾਂਦੀਆਂ ਵਾ। ਤੇ ਵੀਰ ਜੀ ਜੇ ਗੱਲ ਕੀਤੀ ਜਾਵੇ ਤੁਹਾਡਾ ਤਜਰਬਾ ਹਨਾ 30-35 ਸਾਲ ਤੋਂ, ਕਿੰਨਾ ਕੁ ਇਹਨੂੰ ਮਿਲਕ ਪਾਉਣਾ ਚਾਹੀਦਾ ਇਸ ਵਾਰ?
ਜੀ ਜੀ। ਚਲੋ ਇਹਨੂੰ ਸੂਈ ਨੂੰ ਵੀ ਕੋਈ ਮੇਰੇ ਖਿਆਲ ਨਾਲ 7-8 ਦਿਨ ਹੋ ਗਏ ਆ, ਜ਼ਿਆਦਾ ਨਹੀਂ ਤਾਂ 25 ਤੋਂ ਪਲੱਸ ਦੇ ਦੂਗੀ ਜੀ।
25 ਤੋਂ ਪਲੱਸ ਦੇ ਜੂਗੀ।
ਹਾਂਜੀ ਹਾਂਜੀ, ਆਰਾਮ ਨਾਲ ਦੇ ਦੂਗੀ ਜੀ।
ਠੀਕ ਆ, ਠੀਕ ਆ ਜੀ। ਤੇ ਇਹਦੀ
ਹਾਂਜੀ, ਐਵੇਂ ਕਹਿ ਦਈਏ ਵੀ 30 ਲੀਟਰ ਦੇ ਦੂਗੀ, ਉਸ ਗੱਲ ਦਾ ਕੋਈ ਐਵੇਂ ਫਾਇਦਾ ਨਹੀਂ ਨਜਾਇਜ਼ ਦਾ।
ਠੀਕ ਆ, ਠੀਕ ਆ।
ਹਾਂਜੀ।
ਤੇ ਵੀਰ ਜੀ ਇਹਦੀ ਜਿਹੜੀ ਆਪਾਂ ਡਿਮਾਂਡ ਕਰਦੇ ਆ ਕਿੰਨੀ ਲੈਣ ਦੇਣ ਕਰਦੇ ਆ?
ਡਿਮਾਂਡ ਭਾਜੀ ਇਹਦੀ ਹੈਗੀ ਜੇ 96,000 ਰੁਪਈਆ ਤੇ 95 ਦੀ ਦੇ ਦਾਂਗੇ ਜੀ।
95,000 ਦੀ।
ਹਾਂਜੀ ਹਾਂਜੀ।
ਕਿੰਨਾ ਕੁ ਹੋਰ ਹੋ ਜੂ, ਹਲਕਾ ਫੁਲਕਾ ਕਰ ਦਈਏ ਹੋਰ?
ਹਲਕਾ ਫੁਲਕਾ ਹੀ 1000 ਰੁਪਈਏ ਦਾ ਕਰ ਦਾਂਗੇ, 94 ਦੇ ਦਾਂਗੇ ਜੀ।
ਕਈ ਵਾਰੀ ਕਿਸੇ ਨੇ ਦੂਰੋਂ ਆਉਣਾ ਹੁੰਦਾ,
93,000 ਦੇ ਦਾਂਗੇ ਜੇ ਵੀਰ ਕੋਈ ਦੂਰੋਂ ਆਊਗਾ ਜੀ।
ਠੀਕ ਆ। ਸੋ
ਹਾਂਜੀ, ਉਸ ਤਰ੍ਹਾਂ ਵੀ ਚਲੋ ਨੇੜੇ ਵਾਲੇ ਨੂੰ ਵੀ 93 ਹੀ ਦੇ ਦਾਂਗੇ, ਕੋਈ ਨਾ ਸਮਝੇ ਦੂਰ ਵਾਲੇ ਨੂੰ ਦੇਵਾਂਗੇ।
ਅੱਛਾ, 93,000 ਦੀ, ਚਾਹੇ ਨੇੜਿਓਂ ਆ ਜਾਓ ਚਾਹੇ ਦੂਰੋਂ ਆ ਜਾਓ, ਵੀਰ ਕਹਿੰਦਾ ਤੇ ਇਹ ਵੀ ਹੋ ਜਾਊਗੀ ਵੈੜ।
ਹਾਂਜੀ ਹਾਂਜੀ
ਇਸ ਤੋਂ ਅੱਗੇ ਜਿਹੜੀ ਵੱਡੀ ਵੈੜ ਦੀ ਆਪਾਂ ਗੱਲ ਕਰਨ ਲੱਗੇ ਆ।
ਹਾਂਜੀ ਹਾਂਜੀ। ਇਹ ਭਾਜੀ ਰਾਤ ਦੀ ਸੂਈ ਹੈ ਜੀ।
ਅੱਛਾ ਜੀ,
ਹਾਂਜੀ, ਇਹਦੇ ਮਗਰ ਵੀ ਵੱਛਾ ਹੀ ਹੈ ਜੀ।
ਅੱਛਾ, ਇਹ ਇਹਨਾਂ ਤਿੰਨਾਂ ਮਗਰ ਜਾਣੀ ਕਿ ਵੱਛੇ ਹੀ ਆ ਗਏ ਹਨਾ।
ਹਾਂਜੀ, ਇਹ ਵੱਛੇ ਹੀ ਹੈ ਜੀ।
ਠੀਕ ਆ,
ਜੇਰ ਜੂਰ ਦੀ ਬਿਲਕੁਲ ਓਕੇ ਆ। ਰਾਤ ਕੋਈ ਇਹ ਤਕਰੀਬਨ 12 ਕੁ ਵਜੇ ਸੂਈ ਸੀ ਜੀ।
ਠੀਕ ਆ।
ਹਾਂਜੀ,
ਸੋ ਦੋਸਤੋ ਤੁਸੀਂ ਦੇਖ ਸਕਦੇ ਆ ਅਡਰ ਦੀ ਕੁਆਲਿਟੀ ਇਹਦੀ। ਹਾਂ, ਲੈ ਚਲੋ ਵੀਰ ਜੀ। ਸੋ ਦੋਸਤੋ ਅਡਰ ਪੂਰੇ ਹੈਵੀ ਅਡਰ ਦੀ ਆ, ਜਿੱਦਾਂ ਕਹਿੰਦੇ ਨਾ ਅਡਰ ਫਸਿਆ ਪਿਆ ਕਰਮ ਵਾਲੀ ਦੇ, ਇਹੋ ਜਿਹੇ ਅਡਰ ਲੱਗਾ ਹੋਇਆ
ਅਜੇ ਇਹ ਸਾਫ਼ ਨਹੀਂ ਕੀਤੀ ਤਾਂ ਕਰਕੇ ਥੋੜ੍ਹਾ ਤੁਹਾਨੂੰ ਪਤਾ ਕਿ ਅੱਜ ਸੂਈ ਆਪਾਂ ਸਾਫ਼ ਨਹੀਂ ਕਰ ਸਕਦੇ।
ਆ। ਕਈ ਵਾਰੀ ਫਿਰ ਮੰਨ ਲਓ ਬੀਪੀ ਵਗੈਰਾ ਸੱਟ ਜਾਂਦੀ ਆ ਨਾ।
ਹਾਂਜੀ ਹਾਂਜੀ ਹਾਂਜੀ, ਤਾਂ ਕਰਕੇ ਥੋੜ੍ਹਾ ਤੁਰਨ ਦੇ ਵਿੱਚ ਕਰਦੀ ਹੈ ਜੀ।
ਠੀਕ ਆ ਜੀ। ਸੋ ਦੋਸਤੋ ਚਾਲ ਚੂਲ ਖੁਰਾਂ ਖਰਾਂ ਦੀਆਂ ਲੱਤਾਂ ਤੋਂ ਓਕੇ ਹੋਣਗੀਆਂ, ਕੋਈ ਪ੍ਰੋਬਲਮ ਨਹੀਂ ਹੋਊਗੀ, ਇਹ ਗੱਲ ਦੀ ਮੈਂ ਵੀ ਗਾਰੰਟੀ ਪਾਉਣਾ, ਕਿਉਂਕਿ ਮੈਂ ਬਾਈ ਦੇ ਫਾਰਮ ਤੇ ਵਿਜ਼ਿਟ ਕੀਤੀ ਆ, ਕਿਉਂਕਿ ਮੈਂ ਇੱਥੇ ਆ ਕੇ ਦੇਖਿਆ ਪਹਿਲਾਂ ਮਾਲ ਸਾਰਾ ਹੀ, ਕਿਉਂਕਿ ਜਿਹੜੀ ਮੈਨੂੰ ਲੱਗੂਗੀ ਕਮੀ ਪੇਸ਼ੀ ਮੈਂ ਉਹ ਵੀਰ ਤੋਂ ਪੁੱਛ ਲੈਣੀ ਆ ਉਹ ਗੱਲ, ਕਿਉਂਕਿ ਮੇਰੇ ਭਰੋਸੇ ਤੇ ਵੀ ਕਈ ਵੀਰ ਜਿਹੜੇ ਆਪਣੇ ਨਾਲ ਜੁੜੇ ਆ, ਉਹਨਾਂ ਨੇ ਐਨੀਮਲ ਖਰੀਦਣਾ ਹੁੰਦਾ ਵਾ। ਤੇ ਵੀਰ ਜੀ ਇਹਦਾ ਲੈ ਦੇ ਕੀ ਕਰਨਾ ਆਪਾਂ ਜੀ?
ਇਹਦਾ 85,000 ਰੁਪਈਆ ਜੀ।
ਸੋ 3 ਨੰਬਰ ਵਾਲੀ ਦਾ 85,000 ਰੁਪਈਆ ਜੀ, ਤੇ ਕਿੰਨਾ ਕੁ ਹੋ ਜੂ ਮਾਨਤਾਨ?
ਹਾਂਜੀ ਹਾਂਜੀ, 84 ਦੇ ਦਾਂਗੇ ਜੀ।
84 ਦੀ।
ਹਾਂਜੀ,
ਹੋਰ ਛੱਡੀ ਇਹਦੇ ਵਿੱਚ ਕੁਛ ਨਹੀਂ ਹੁੰਦਾ, ਕਈ ਵਾਰੀ ਉਹਦੇ ਕਹਿਣ ਨੂੰ ਕੋਈ ਦੋ ਜੋੜਾ ਵੀ ਲੈਣ ਵਾਲਾ ਹੋ ਜਾਂਦਾ ਹੁੰਦਾ।
82 ਦੇ ਦਾਂਗੇ ਜੀ, ਕੋਈ ਗੱਲ ਨਹੀਂ।
82 ਦੀ।
ਹਾਂਜੀ,
ਸੋ 82,000 ਦੀ ਇਹ ਜਿਹੜੀ ਵੈੜ ਹੋ ਜਾਣੀ ਆ। ਤੇ ਇੱਕ
ਬਾਕੀ ਕੋਈ ਨਹੀਂ, ਜੇ ਕੋਈ ਜੋੜੇ 'ਚ ਲਊਗਾ ਆਪਾਂ ਹੋਰ ਉਹਨਾਂ ਦਾ ਮਾਨਤਾਨ ਕਰ ਦਾਂਗੇ ਜੀ,
ਠੀਕ ਆ, ਕੋਈ ਜੋੜੇ ਚ ਲਊਗਾ ਤੇ ਵੀਰ ਕਹਿੰਦਾ 100 ਕਿਲੋਮੀਟਰ ਦੀ ਜਿਹੜੀ ਆ ਨਾ ਤੁਹਾਨੂੰ ਪਹੁੰਚ ਕਰ ਦਾਂਗੇ।
ਉਹਦੀ ਪਹੁੰਚ ਹੀ ਕਰ ਦਾਂਗੇ ਜੀ।
ਜੇ ਕੋਈ ਜੋੜਾ ਵਹਿੜਾਂ ਦਾ ਲੈਂਦਾ ਨਾ, ਇੱਕ ਆਫਰ ਦੇਤਾ ਬਾਈ ਨੇ ਵੀ 100 ਕਿਲੋਮੀਟਰ ਤੱਕ ਦਾ ਕਿਰਾਇਆ ਵੀਰ ਦੇਊਗਾ।
ਇਹ ਨਹੀਂ ਵੀ ਇਹਨਾਂ ਗਾਵਾਂ ਦੀ ਕੋਈ ਵੀ ਗਾਂ ਕੋਈ ਜੋੜੇ 'ਚ ਲਵੇ ਤੇ।
ਠੀਕ ਆ ਵੀ ਕੋਈ ਵੀ ਵਹਿੜ ਜੇ ਕੋਈ ਵੀਰ ਲੈਂਦਾ ਵਾ ਤੇ 100 ਕਿਲੋਮੀਟਰ ਦੀ ਪਹੁੰਚ ਬਾਈ ਹਰਪ੍ਰੀਤ ਵੱਲੋਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਕਰਨ ਦਾ ਆਪਾਂ ਫ੍ਰੀ ਕਰਵਾਤੀ ਆ, ਤੇ ਹੁਣ ਤੁਸੀਂ ਆਪਦੀ ਸਮਝ ਮੁਤਾਬਕ ਖਰੀਦ ਲਿਓ।
ਹਾਂਜੀ ਹਾਂਜੀ।
ਇੱਕ ਤਾਜੀ ਵਹਿੜ ਸੂਈ ਆ ਵੀਰ ਜੇ ਆਪਾਂ।
ਇਹਨੂੰ ਵੀਰ ਜੀ 1 ਘੰਟਾ ਹੋਇਆ ਸੂਈ ਨੂੰ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ।
ਸੋ ਦੋਸਤੋ ਇਹਨੂੰ ਆਪਾਂ ਤੋੜ ਕੇ ਨਹੀਂ ਦਿਖਾਉਂਦੇ, ਅਡਰ ਦਿਖਾ ਦਿੰਨੇ ਆ, ਕਿਉਂਕਿ ਹਜੇ ਜੇਰ ਦੇ ਜਿਹੜੇ ਲੜ ਹੈਗੇ ਆ ਮੰਨ ਲਓ ਤੁਰੇ ਹੋਏ ਆ। ਤੇ ਇਹ ਕਿੰਨਾ ਕੁ ਵੀਰ ਦੁੱਧ ਨੇ ਪਹਿਲੇ ਇਹ ਕਿੰਨਵੇਂ ਸੂਏ ਸੂਈ ਆ?
ਇਹ 25 ਪਲੱਸ ਚੱਲੀ, ਦੂਜੇ ਸੂਏ ਸੂਈ ਹੈ ਜੀ।
ਪਹਿਲਾਂ ਨੇ ਕਿੰਨਾ ਭਰਿਆ ਹੋਊਗਾ ਜੀ?
ਇਹਨੇ 25 ਪਲੱਸ ਪਹਿਲਾਂ ਨੇ ਦੁੱਧ ਦਿੱਤਾ ਜੀ। ਚਲੋ ਆਪਾਂ ਪਿੱਛੋਂ ਵਿਖਾਉਣੀ ਸੀ ਤੋੜ ਕੇ, ਚਲੋ ਅਜੇ ਆਪਾਂ ਜੇਰ ਨਹੀਂ ਪਾਈ ਉਹਦਾ ਕਰਕੇ ਨਹੀਂ ਦਿਖਾ ਸਕਦੇ। ਨਹੀਂ ਤਾਂ ਥਣ ਅਡਰ ਇਹਦਾ ਆਪਾਂ ਸਾਰਾ ਚੈੱਕ ਕਰਾ ਦੇਣਾ।
ਠੀਕ ਆ ਜੀ,
ਕੋਈ ਨਹੀਂ, ਕੋਈ ਵੀਰ ਆ ਜੇ ਉਹ ਇੱਥੇ ਆ ਕੇ ਆਪਣੀ ਚੈੱਕ ਕਰ ਲੇ।
ਠੀਕ ਆ, ਠੀਕ ਆ। ਸੋ ਅਡਰ ਦੀ ਇਹਦੀ ਮੈਂ ਮੰਨ ਲਓ ਗਾਰੰਟੀ ਪਾ ਦਿੰਦਾ ਦੋਸਤੋ ਆਪਦੇ ਵੱਲੋਂ।
ਹਾਂਜੀ,
ਇਹਦਾ ਜਿਹੜਾ ਆਰਡਰ ਲੱਗਾ ਨਾ, ਹਾਂ ਪੂਰਾ ਸਿਰੇ ਦਾ ਲੱਗਾ ਵਾ, ਤੇ ਅਡਰ ਥਣ ਵੀ ਪੂਰੇ ਐ ਮੁੱਠੀ ਵਾਲੇ ਤੇ ਪੀੜ੍ਹੀ ਦੇ ਪਾਵੇ ਵਰਗੇ ਥਣ ਆ।
ਕਿਉਂ ਆਪਾਂ ਪਿੱਛੋਂ ਨਹੀਂ ਨਾ ਆਪਾਂ ਦਿਖਾ ਸਕਦੇ ਇਹਨੂੰ ਅਜੇ।
ਜਿਵੇਂ ਮੈਂ ਅਕਸਰ ਕਹਿੰਦਾ ਹੁੰਦਾ ਨਾ, ਇਹ ਹੁੰਦੇ ਪੀੜ੍ਹੀ ਦੇ ਪਾਵੇ ਵਰਗੇ ਬਰਾਬਰ, ਭਲਾਂ ਦੀ ਬੱਚਾ ਚੋਲਵੇ ਕੋਈ ਚੋਲਵੇ, ਤੇ ਵੈੜ ਦੁੱਧ ਵਾਲੀ ਆ, ਚੰਗੀ ਵੈੜ ਨਿਕਲੂਗੀ ਜਿਹੜਾ ਮੇਰੀ ਗਾਰੰਟੀ ਤੇ ਲੈ ਜਾਵੇ, ਕਿਉਂਕਿ ਤੋੜ ਕੇ ਤਾਂ ਨਹੀਂ ਦਿਖਾਈ ਵੇੜ, ਹਜੇ ਜੇਰ ਇਹਨੇ ਵੈੜ ਨੇ ਪਾਉਣੀ ਆ ਤੇ ਫਿਰ ਔਖਾ ਹੋ ਜਾਂਦਾ ਕਈ ਵਾਰ, ਦਿੱਕਤ ਆਉਂਦੀ ਆ ਯੂਟਿਊਬਰਾਂ ਨੂੰ ਵੀ। ਸੋ ਦੋਸਤੋ ਬਾਈ ਜੀ ਇਹਦੀ ਜੇ ਗੱਲ ਕੀਤੀ ਜਾਵੇ ਇਹਦੇ ਮਗਰ ਵੀ ਵੱਛਾ ਆ ਗਿਆ।
ਇਹਦੇ ਮਗਰ ਵੀ ਵੱਛਾ ਹੀ ਆ ਜੀ।
ਵੱਛਿਆਂ ਨੇ ਚੰਗੀ ਝੜੀ ਲਾਈ ਮੀਂਹ ਵਾਂਗੂ ਹੈ।
ਯਾਰ ਇਹ ਜਿੰਨੀਆਂ ਵੱਡੀਆਂ ਗਾਵਾਂ ਸਾਰਿਆਂ ਦੇ ਮਗਰ ਵੱਛੇ ਹੀ ਆਏ ਆ ਜੀ। ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਇਹਦੇ ਤੋਂ ਕਿੰਨੀ ਕੁ ਉਮੀਦ ਆਪਾਂ ਕਰ ਸਕਦੇ ਵੀ?
ਦੁੱਧ 25 ਪਲੱਸ ਦੀ ਉਮੀਦ ਹੀ ਕਰਾਂਗੇ ਇਹਦੇ ਤੋਂ ਵੀਰ ਜੀ।
25 ਪਲੱਸ ਦੀ।
ਹਾਂਜੀ ਹਾਂਜੀ, ਕਿਉਂ ਗਰਮੀ ਦਾ ਸਮਾਂ ਗਾੜੀ ਆਉਂਦਾ, ਐਵੇਂ ਕਹਿ ਦਈਏ 30 ਲੀਟਰ ਭਰ ਦੂਗੀ, ਉਹ ਗੱਲ ਫਿਰ ਝੂਠ ਜੀ ਹੋ ਜਾਂਦੀ ਆ।
ਠੀਕ ਆ। ਬਾਕੀ ਕ੍ਰੋਸ ਅੰਗ ਚ ਇਹਨੇ ਗਰਮੀ ਵੀ ਘੱਟ ਮੰਨਣੀ ਆ ਹਨਾ।
ਗਰਮੀ ਘੱਟ ਮਨਾਉਣੀ ਆ।
ਇਹ ਤਾਂ ਇੱਕ ਕਹਿਣ ਤੋਂ ਭਾਵ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਨਾਲੇ ਤਾਂ ਦੁੱਧ ਮੱਝਾਂ ਵਾਲੇ ਪੱਖ 'ਚ ਜ਼ਿਆਦਾ ਹੋਣਾ ਕਿਉਂਕਿ ਸੰਘਣਾ ਹੋਊ।
ਹਾਂਜੀ ਹਾਂਜੀ, ਸੋਨੇ ਦੇ ਸੁਹਾਗੇ ਵਾਲੀ ਗੱਲ ਆ ਜੀ। ਦੁੱਧ ਆਰਾਮ ਨਾਲ ਜਿਹੜਾ ਹਿਸਾਬ ਇਹਦੇ ਥਣ ਲੱਗਾ ਨਾ, ਇਹਦਾ ਚਵਾਈ ਕਿਤੇ ਵੇਖੋਗੇ ਤੇ ਮੈਂ ਨਾ ਗੱਲਾਂ ਹੀ ਪਰੇ ਆ ਜੀ।
ਇਹਦੀ ਜਿਹੜੀ ਆਪਾਂ ਲੈ ਦੇ ਮੁੱਲ ਦੀ ਡਿਮਾਂਡ ਕੀ ਕਰਦੇ ਆ ਵੱਡੇ ਬਾਈ?
ਇਹਦਾ ਮੁੱਲ ਤਾਂ 80,000 ਭਾਜੀ ਕਰਦੇ ਆ।
ਨਹੀਂ, 80 ਨਾ ਕਰੀਏ, ਥੋੜਾ ਜਿਹਾ ਆਪਾਂ ਇਹਦਾ ਜਾਇਜ਼ ਕਰ ਲਈਏ। ਹੁਣ ਆਪਾਂ ਜੋੜੇ ਵਾਲੀ ਆਪਸ਼ਨ ਦੇਤੀ ਆ, ਉਹਦੇ ਨਾਲ ਹੀ ਚੱਲ ਜਾਣੀ ਆ।
ਉਹ ਤਾਂ ਚਲੋ ਜੋੜੇ ਵਾਲੀ ਆਪਸ਼ਨ ਤਾਂ ਹਰ ਇੱਕ ਨੂੰ ਹੈਗੀ ਆ ਨਾ, ਉਹ ਤਾਂ ਹਰ ਇੱਕ ਨੂੰ ਹੈਗੀ ਆ।
ਹੈਂ, ਠੀਕ ਆ।
ਹਾਂਜੀ ਹਾਂਜੀ।
ਕਿਸੇ ਨੇ ਉਹਦੇ ਕਹਿਣ ਵਾਂਗੂ ਜੋੜੇ 'ਚ ਕਰਨੀ ਹੋਵੇ ਤੇ ਕਿੰਨਾ ਲੈ ਦੇ ਹੋ ਜੂ ਲਾਸਟ?
75,000 ਦੀ ਦੇ ਦਾਂਗੇ ਜੀ।
ਹਾਂ ਜਾਂ ਨਾ?
1000 ਰੁਪਈਆ ਮਾਨ ਤੁਹਾਡੇ ਕਹਿਣ ਤੇ ਕਰ ਦਾਂਗੇ, ਕੋਈ ਨਹੀਂ।
1000 ਹੋਰ ਛੱਡ ਦੇ, ਵੇਖੀ ਦੇਖੀ ਜਾਓ।
ਚੱਲ 73 ਦੀ ਦੇ ਦਾਂਗੇ, ਕੋਈ ਗੱਲ ਨਹੀਂ ਜੀ।
ਲੋ, 73,000 ਦੀ ਹੋ ਗਈ। ਤੇ ਇਹਦੇ ਵਿੱਚ ਵੀ ਇੱਕ ਹੈਗੀ ਸਕੀਮ ਬਾਈ ਵੱਲੋਂ ਕਿ 100 km ਦਾ ਕਿਰਾਇਆ ਜੋੜੇ ਦੇ ਵਿੱਚ, ਜੋੜੇ ਵਿੱਚ ਆ, ਕੱਲੀ ਵਿੱਚ ਨਹੀਂ।
ਸਿਰਫ ਜੋੜੇ ਦੇ ਵਿੱਚ ਹੀ ਜੇ।
ਇਹ ਨਾ ਹੋਵੇ ਮੈਂ ਫਿਰ ਇੱਕ ਵਾਰ ਰਿਪੀਟ ਕਰ ਦੇਵਾਂ ਕਿ ਤੁਸੀਂ ਜੇ ਕੱਲੀ 'ਚ ਮੰਗੋਗੇ 100 km ਦੀ ਦੂਰੀ ਦੀ ਮੰਨ ਲਓ ਕਿਰਾਇਆ, ਉਹ ਨਹੀਂ।
ਉਹ ਤਾਂ ਤੁਹਾਨੂੰ ਪਤਾ ਭਾਜੀ ਕਿ ਤੇ 100 km ਦਾ ਕੋਈ ਵੀ ਜਿਹੜਾ ਹਾਥੀ ਵਾਲਾ 3000 ਤੋਂ ਘੱਟ ਕਿਸੇ ਨੇ ਵੀ ਨਹੀਂ ਜਾਣਾ।
ਨਹੀਂ ਜਾਣਾ ਬਿਲਕੁਲ। 100 100 200 ਹੋ ਗਿਆ, 15 ਰੁਪਏ ਲੈਂਦੇ ਆ ਸਾਰੇ ਹੀ।
ਹਾਂਜੀ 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 ਹਾਂਜੀ।
ਤੇ ਇਸ ਕਰਕੇ ਮੈਂ ਇਹ ਗੱਲ ਕਹੀ ਆ ਵੀ ਦੋ ਵਹਿੜਾਂ ਜੇ ਲਓਗੇ ਨਾ ਤੁਸੀਂ ਤੇ ਉਹਦੇ ਵਿੱਚ ਤੁਹਾਨੂੰ ਇਹ 100 km ਦਾ ਕਿਰਾਇਆ ਬਾਈ ਵੱਲੋਂ ਆਫਰ 'ਚ ਆ। ਤੇ ਇਸ ਤੋਂ ਅੱਗੇ ਜਿਹੜੀ 5ਵੇਂ ਨੰਬਰ ਤੇ ਵਹਿੜਾ ਖੋਲ੍ਹਿਆ ਬਾਈ, ਇੱਧਰ ਕੱਢ ਲਿਆ ਬਾਹਰ,
ਇਹ ਵੀਰ ਜੀ ਤੀਜਾ ਸੂਆ ਸੂਣੀ ਹੈ ਜੀ।
ਇਹ ਗੱਭਣਾ।
ਗੱਭਣ ਆ ਜੀ, ਸੂਣੀ ਆ। ਇੱਕੋ ਹੀ ਵੈੜ ਗੱਭਣ ਤੁਹਾਨੂੰ ਦੱਸਿਆ, ਆਪਣੇ ਕੋਲ ਇਹੋ ਕੱਲੀ ਗੱਭਣ ਆ।
ਠੀਕ ਆ।
ਹਾਂਜੀ, ਐਰ ਸ਼ਹਿਰ ਆ ਗਈ ਜੀ।
ਐਰਸ਼ਰ ਆ ਗਈ ਹੈ ਨਾ ਇਹ। ਇਹਦੀ ਵੀ ਮੈਂ ਸਿਫਤ ਸੁਣੀ ਸੀਗੀ ਕਿਉਂਕਿ ਮੈਂ ਮੇਲਿਆਂ 'ਚ ਕਾਫੀ ਜਾਂਦਾ ਹੁੰਦਾ ਰਹਿਣਾ। ਹੁਣ PDF ਆਉਣ ਵਾਲਾ, ਕਹਿੰਦੇ ਦੁੱਧ ਦੂਸਰੀਆਂ HF ਦੇ ਮੁਕਾਬਲੇ ਇਹਦਾ ਵੀ ਸੰਘਣਾ ਹੁੰਦਾ।
HF ਦੇ ਮੁਕਾਬਲੇ ਹੀ ਜਾਂਦੀਆਂ ਜੀ ਐਰ ਸ਼ਹਿਰ ਗਾਵਾਂ ਵੀ ਹੁਣ।
ਠੀਕ ਆ,
ਹਾਂਜੀ, ਪਹਿਲੀ ਗੱਲ ਮਿਲਦੀ ਬਹੁਤ ਘੱਟ ਐਰ ਸ਼ਹਿਰ ਜਿਹੜੀ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਇਹ ਕਿੰਨਵਾਂ ਸੂਆ ਸੂਣ ਜਾ ਰਹੀ ਆ?
ਤੀਜਾ ਸੂਆ ਸੂਣੀ ਹੈ ਜੀ। ਪਹਿਲੇ ਦੂਜੇ ਸੂਏ ਨੇ 20 ਤੋਂ ਪਲੱਸ ਹੀ ਦੁੱਧ ਚਵਾਇਆ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦਿਨ ਮਰਸਲ ਲੈ ਜੂ ਤੁਹਾਡੇ?
ਮੇਰੇ ਖਿਆਲ ਨਾਲ ਤਿਆਰੀ ਹੈ ਜੀ, ਇੱਕ ਦੋ ਦਿਨ ਹੀ ਖੜੂਗੀ, ਜ਼ਿਆਦਾ ਨਹੀਂ ਲੈਂਦੀ ਹੁਣ।
ਤਿਆਰੀ ਹੈ, ਤਿਆਰੀ 'ਚ ਹੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਥਣਾਂ ਦੀ ਵੀਰੇ ਓਕੇ ਆਪਣੇ ਵੱਲੋਂ ਗਾਰੰਟੀ ਫੁੱਲ ਦੇ ਦੇ?
ਮੈਂ ਨਾ ਬਿਲਕੁਲ ਆਪਣੀ ਇਸ ਚੀਜ਼ ਦੀ ਗਰੰਟੀ ਹੈ ਜੀ।
ਠੀਕ ਆ। ਤੇ ਠੰਡੀ ਸੀਲ ਦੀ ਗਾਰੰਟੀ?
ਠੰਡੀ ਸੀਲ ਵੀ ਐ ਪੂਰੀ ਜੀ।
ਠੀਕ ਆ। ਤੇ ਥੋੜਾ ਜਿਹਾ ਲਿੱਸਾਪਣ ਜਿਹਾ ਨਹੀਂ ਵੈੜ ਵਿਖਾਉਂਦੀ ਵੀ ਬਈ ਯਾਰ?
ਹਾਂਜੀ ਹਾਂਜੀ, ਹੈਗਾ ਥੋੜਾ ਲਿੱਸਾਪਣ, ਕਿਸੇ ਨੇ ਸਾਂਭੀ ਘੱਟ ਆ ਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਇਹ ਪਾ ਜੂਗੀ ਤੁਹਾਡੇ ਸਾਹਮਣੇ?
ਦੁੱਧ 20 ਤੋਂ ਬਾਹਰ ਹੀ ਚਵਾਊਗੀ ਜੀ ਇਹ ਵੀ ਵੈੜ।
ਠੀਕ ਆ,
ਬਾਕੀ ਦੁੱਧ ਤੁਹਾਨੂੰ ਪਤਾ ਵਾ ਗਾੜੀ ਪਾਏ ਦਾ ਹੁੰਦਾ ਜੇ ਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਬੰਦ ਮੁੱਠੀ ਆ ਹਨਾ, ਸੇਵਾ ਦੇ ਨਾਲ ਹੀ ਚੋਣਾ ਜਿੰਨੇ ਵੀ ਚੋਣਾ।
ਬੰਦ ਮੁੱਠੀ ਆ ਜੀ। ਬਸ ਬਸ ਜੀ, ਆਪਾਂ ਕਹਿ ਦਈਏ ਕੋਈ ਗਾੜੀ ਸੇਵਾ ਨਾ ਕਰੇ ਤੇ ਫਿਰ ਉਹਦੇ ਵਿੱਚ ਆਪਾਂ ਵੀ ਕੀ ਕਰ ਸਕਦੇ ਹਾਂ।
ਸੋ ਠੰਡੀ ਸੀਲ ਆ, ਦੇਖ ਲਓ ਤੁਸੀਂ, ਬੇਸ਼ੱਕ ਗੱਭਣਿਆ ਕਰਮ ਵਾਲੀ, ਪਰ ਵੀਰ ਬਹਿ ਤਸੱਲੀ ਕਹਿੰਦਾ ਆਪਾਂ ਕਰਾ ਕੇ ਵੇਚਣੀਆਂ ਵਾ। ਕਰਮ ਵਾਲੀ ਬਿਲਕੁਲ ਠੰਡੀ ਸੀਲ ਆ। ਤੇ ਹਰਪ੍ਰੀਤ ਵੀਰੇ, ਲਾਸਟ ਵਾਲੀ ਵੈੜ ਆ ਤੇ ਲਾਸਟ ਵਾਲਾ ਹੀ ਮੁੱਲ ਆਪਾਂ ਕਰਨਾ, ਤੇ ਜਿਹੜਾ ਜੋੜਾ ਬਸ ਐ ਬੁੜਕਦਾ ਹੀ ਆਵੇ ਕੰਮ, ਉਹੋ ਜਿਹਾ ਕਰਨਾ ਮੁੱਲ ਆਪਾਂ ਅੱਜ।
ਹਾਂਜੀ ਹਾਂਜੀ। ਮੁੱਲ ਤੇ ਜੋ ਮਰਜ਼ੀ ਭਾਵੇਂ 70 ਕਰ ਲਈਏ, ਪਰ 65,000 ਦੀ ਤੁਸੀਂ ਕਹਿ ਹਾਂ ਨਾ ਦੇ ਦਾਂਗੇ ਜੀ ਇਹ।
ਅੱਛਾ, ਠੀਕ ਆ।
ਹਾਂਜੀ, ਗਾਂ ਵੱਡੀ ਆ, ਚਲੋ ਗਾੜੀ ਯਾਦ ਕਰੂ ਕੋਈ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਮੈਂ ਕਹਿੰਦਾ ਸੀ ਜਿਵੇਂ ਆ ਜੋੜਾ, ਇਹਦਾ ਕਿੰਨਾ ਆਪਾਂ ਦੱਸਿਆ ਸੀ? 75।
ਇਹਦਾ 75 ਜੀ।
75 ਤੇ 65 ਕਿੰਨਾ ਹੋ ਗਿਆ? 140। ਜੇ ਜੋੜਾ ਉੱਡਣਾ ਹੋਵੇ ਤੇ ਮੰਨ ਲਓ 130 ਦਾ ਹੋ ਜਾਊਗਾ।
140। ਉਹ 130 ਦਾ ਦੇ ਦਾਂਗੇ ਜੋੜਾ ਜੀ। ਹਾਂਜੀ, ਹੋ ਜਾਊਗਾ।
ਲੋ ਵੀ 130 ਦਾ ਜੋੜਾ ਜਾਊਗਾ ਬਾਈ ਕਹਿੰਦਾ, ਤੇ 100 ਕਿਲੋਮੀਟਰ ਵਾਲੀ ਇਹਨਾਂ 'ਚ ਵੀ ਹੈਗੀ ਆ। ਠੀਕ ਹੈ ਜੀ।
ਇਹਦੇ ਵਿੱਚ ਬਸ ਉਹ 130 'ਚ ਪਹੁੰਚ ਹੀ ਕਰ ਦਾਂਗੇ 100 ਕਿਲੋਮੀਟਰ ਤੱਕ ਦੋਵਾਂ ਦਾ।
ਲੋ ਵੀ 130 ਦੇ ਵਿੱਚ ਆ ਜੋੜੇ ਦੀ ਲਾਸਟ ਵਾਲੇ ਦੀ ਪਹੁੰਚ ਹੋ ਜੂ। ਲਾਸਟ ਵਾਲਾ ਕੰਮ ਸੀ ਤੇ ਉੜਦੀਆਂ ਵਾਲੇ ਮੁੱਲ ਆਪਾਂ ਕਰਵਾਤੇ ਆ। ਤੇ ਬਾਕੀ ਤੁਸੀਂ
ਉਹਦੇ ਵਿੱਚੋਂ ਨਹੀਂ ਖਿੱਚਿਆ ਜਾਣਾ, ਬਾਅਦ ਚ ਨਾ ਕੋਈ ਵੀ ਆਖੇ ਵੀ ਇਹਦਾ 5 ਛੱਡ ਦੇ, 2 ਛੱਡ ਦੇ, ਛੋੜ ਆਪਦੀ ਮਰਜ਼ੀ ਨਾਲ ਕਰਾਂਗੇ।
ਠੀਕ ਆ, ਠੀਕ ਆ, ਉਹ ਤੁਸੀਂ ਆਪਦੀ ਮਰਜ਼ੀ ਨਾਲ ਕਰ ਸਕਦੇ ਹੋ, ਕੋਈ 5 ਛੱਡੇ 50 ਛੱਡੇ, ਉਹ ਅਗਲੇ ਦੀ ਹੁੰਦੀ ਆ।
ਹਾਂਜੀ ਹਾਂਜੀ।
ਤੇ ਬਾਕੀ ਵੈੜ ਜਿਹੜੀ ਆ ਦੋਵੇਂ ਹੀ ਬਹੁਤ ਨਿੱਗਰ ਵੈੜਾਂ ਬਣਨਗੀਆਂ। ਆ ਵੀ ਵੈੜ ਚੰਗਾ ਦੁੱਧ ਪਾਉਣ ਵਾਲੀ ਆ, ਗਰਮੀ ਨਹੀਂ ਮੰਨੂਗੀ, ਇਹ ਵੈੜ ਦੀ ਗਾਰੰਟੀ ਆ। ਤੇ ਬਾਕੀ ਲਾਸਟ ਵਿੱਚ ਵੱਡੇ ਵੀਰੇ ਆਪਣਾ ਮੋਬਾਈਲ ਨੰਬਰ ਜ਼ਰੂਰ ਬੋਲ ਦਈਏ, ਤਾਂ ਜੋ ਕਿ ਕਿਸੇ ਵੀਰ ਨੇ ਦੂਰੋਂ ਆਉਣਾ ਹੁੰਦਾ ਤੇ ਉਹਨੂੰ ਆਉਣਾ ਸੌਖਾ।
ਮੋਬਾਈਲ ਨੰਬਰ ਵੀਰ ਜੀ 9877735030 ਜੀ।
ਅੱਛਾ ਜੀ,
ਬਾਕੀ ਹਾਂ, ਜੇ ਕਿਸੇ ਨੇ ਮੋਬਾਈਲ ਤੇ ਲੋਕੇਸ਼ਨ ਲਾ ਕੇ ਆਉਣੀ ਆ, ਬੁਰਜ ਮਿਲਕ ਫਾਰਮ ਆਪਣੇ ਘਰ ਦੀ ਲੋਕੇਸ਼ਨ ਆ, ਜਿਹੜਾ ਮਰਜ਼ੀ ਵੀਰ ਲਾ ਕੇ ਆ ਸਕਦਾ, ਪੁੱਛਣ ਦੀ ਲੋੜ ਨਹੀਂ।
ਹਾਂਜੀ, ਠੀਕ ਹੈ, ਠੀਕ ਹੈ ਵੀਰੇ, ਧੰਨਵਾਦ ਵੀਰੇ ਬਹੁਤ ਬਹੁਤ ਤੇਰਾ।
ਹਾਂਜੀ।
ਵੀਡੀਓ ਦੇਖਣ ਵਾਲੇ ਜਿੰਨੇ ਵੀ ਸਰੋਤੇ ਮੇਰੇ, ਉਹਨਾਂ ਅੱਗੇ ਮੇਰੀ ਵੀ ਰਿਕੁਐਸਟ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜੇ ਕਿਸੇ ਨੇ ਆਪਣੇ ਫਾਰਮ ਤੇ ਆਪਾਂ ਨੂੰ ਆਪਣੇ ਫਾਰਮ ਤੇ ਵੀਡੀਓ ਕਰਾਉਣੀ ਹੋਵੇ, ਵੀਡੀਓ ਬਣਾਉਣ ਵਾਸਤੇ ਸੱਦਣਾ ਹੋਵੇ, ਤੇ ਆਪਣਾ ਨੰਬਰ ਵੀ ਜਿਹੜਾ ਸਕਰੀਨ ਉੱਪਰ ਚੱਲੂਗਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਆ। ਧੰਨਵਾਦ ਦੋਸਤੋ, ਜੁੜੇ ਰਹੋ ਆਪਣੇ YouTube channel ਤੇ Facebook page News Raj farm ਨਾਲ।